ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਕਿਲ੍ਹਾ ਸਾਹਿਬ। ਕਿਲ੍ਹਾ ਸਾਹਿਬ ਅਸੀਂ ਆਈ ਜਾਂਦੇ ਹਾਂ ਜਦੋਂ ਸਾਡਾ ਟਾਈਮ ਲੱਗਦਾ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆਏ ਸੀ, ਉਸ ਤੋਂ ਬਾਅਦ ਅੱਜ ਆਏ ਆ ਤੇ ਦੇਖਿਆ ਕਾਫੀ ਬਦਲਾਵ ਜੇ ਹੋਏ ਪਏ ਨੇਗੇ। ਉਸਾਰੀ ਚੱਲੀ ਜਾਂਦੀ ਸੀਗੀ ਤੇ ਜਗ੍ਹਾ ਜਗ੍ਹਾ ਤੇ ਜਿਹੜੇ ਆ ਲੇਬਰ ਲੱਗੀ ਹੋਈ ਸੀਗੀ, ਜਿੱਥੋਂ ਜਿੱਥੋਂ ਟੁੱਟਿਆ ਭੱਜਿਆ ਸਾਰਾ ਠੀਕ ਕਰੀ ਜਾਂਦੇ ਸੀਗੇ।
ਮੈਂ ਕਿਹਾ ਹੁਣ ਉਹ ਟੁੱਟਿਆ ਪਿਆ, ਫਿਰ ਉਦੋਂ ਬਾਅਦ ਇੱਧਰ ਰਿਪੇਅਰ ਕਰਨ ਲੱਗ ਜਾਣਗੇ। ਉਹ ਵੇਖ ਸਾਹਿਬ,
ਤੇ ਧੁੱਪ ਵੀ ਵਧੀਆ ਨਿਕਲੀ ਹੋਈ ਸੀ, ਮੌਸਮ ਵੈਸੇ ਠੰਡਾ, ਹਵਾ ਬਹੁਤ ਠੰਡੀ ਚੱਲੀ ਜਾਂਦੀ ਹੈ।
ਹਾਂ, ਆਹ ਤਾਂ ਹੋ ਗਈ ਇੱਧਰ, ਪਤਾ ਹੀ ਤਾਂ ਸਾਫ ਸਾਫ ਜਿਹਾ ਲੱਗਦਾ। ਤੇ ਉਹ ਜਦੋਂ ਅਸੀਂ ਪਿਛਲੇ ਵਾਰੀ ਆਏ ਆਂਗੇ,
ਉਦੋਂ ਦੂਜੇ ਪਾਸੇ ਗੁੰਬਦ ਜੇ ਉਹ ਕਰੀ ਜਾਂਦੇ ਸੀਗੇ।
ਨਹੀਂ, ਮਤਲਬ ਕਿ ਇਹ ਇੱਟਾਂ ਬਣੀਆਂ ਹੁੰਦੀਆਂ ਕਿ ਉਹਨਾਂ ਦੀ ਰਿਪੇਅਰ ਕਰੀ ਜਾਂਦੇ?
ਇਹ ਸਪੈਸ਼ਲ ਹੀ ਬਣਵਾਉਂਦੇ ਆ ਮੈਨੂੰ ਲੱਗਦਾ। ਨਹੀਂ, ਉਹਨਾਂ ਦੀ ਰਿਪੇਅਰ ਤਾਂ ਨਹੀਂ ਕਰਦੇ, ਨਵੀਂ ਇੱਟ ਲਾਈ ਵੀ ਜਾਂਦੇ ਆ।
ਲੱਗਦੀ ਹੋਣੀ ਜਿਵੇਂ ਉਹ ਵੀ ਪਹਿਲਾਂ ਤੋਂ ਹੀ ਤਿਆਰ ਕੀਤਾ ਹੋਇਆ।
ਹਾਂ।
ਸੋਹਣੇ ਲੱਗਦੇ ਆ ਹਨਾ ਜਵਾਕ ਜੇ।
ਅੱਜ ਕਿਲ੍ਹਾ ਸਾਹਿਬ ਦੇ ਵਿੱਚ ਕਾਫੀ ਬੱਚੇ ਆਏ ਹੋਏ ਸੀ, ਟ੍ਰਿਪ ਆਇਆ ਹੋਇਆ ਸੀ ਸਕੂਲ ਦਾ ਕੋਈ ਲੈ ਕੇ, ਤੇ ਦੋ ਤਿੰਨ ਸਕੂਲਾਂ ਦੇ ਬੱਚੇ ਲੱਗਦੇ ਸੀਗੇ, ਸਾਰੇ ਪਾਸੇ ਬੱਚੇ ਹੀ ਬੱਚੇ ਨਜ਼ਰ ਆ ਰਹੇ ਸੀਗੇ।
ਐ ਲੱਗਦਾ ਕਿਸੇ ਟਾਈਮ ਆਪਾਂ ਵੀ ਐ ਹਾਂ, ਕਿਸੇ ਟਾਈਮ ਆਪਾਂ ਵੀ ਐ ਸਕੂਲ ਟ੍ਰਿਪਾਂ ਤੇ ਜਾਂਦੇ ਹੁੰਦੇ ਸੀ। ਦੋ ਸਕੂਲਾਂ ਦੇ ਬੱਚੇ ਲੱਗਦੇ ਆ ਹਨਾ, ਇੱਕ ਰੈੱਡ ਡਰੈਸ, ਇੱਕ ਬਲੂ ਡਰੈਸ।
ਨਾਲ ਟੀਚਰ ਸੀ, ਨਾਲ ਹੋਰ ਵੀ ਜੋ ਵੀ ਉਹਨਾਂ ਦੇ ਨਾਲ ਬੱਸੇ ਬੱਸਾਂ ਵਗੈਰਾ ਤੇ ਆਏ ਸੀ ਉਹ ਸੀਗੇ।
ਉਹ ਉਹਦੇ ਪਿੱਛੇ ਖੜੇ ਆ।
ਸਾਰੇ ਪਾਸੇ ਚਾਰ ਚੁਫੇਰੇ ਨਜ਼ਰ ਮਾਰਦੇ ਸੀ, ਬੱਚੇ ਹੀ ਬੱਚੇ ਦੂਰ ਦੂਰ ਤੱਕ ਦਿਖ ਰਹੇ ਸੀ।
ਹੂੰ ਹੂੰ। ਮੈਡਮ ਵੀ ਪੂਰੀ ਇੰਟਰਵਿਊ ਲੈਂਦੀ ਜਾਂਦੀ।
ਜਗ੍ਹਾ ਜਗ੍ਹਾ ਤੇ ਆ ਕਿਲ੍ਹਾ ਸਾਹਿਬ ਦੇ ਵਿੱਚ ਰੌਣਕ ਲੱਗੀ ਹੋਈ ਹੈ।
ਫਿਰ ਕੋਸ਼ਿਸ਼ ਕਰਕੇ ਵੇਖ ਲਾਂਗੇ। ਦਾਦੀ ਦਾ ਬੈਗ ਫਸ ਜਾਂਦਾ ਪੈਰ ਨਾਲ।
ਲੋਕ ਤਾਂ ਕਿਵੇਂ ਖੜੀ ਹੈ, ਕਿਵੇਂ ਉਰਲੇ ਪਾਸੇ ਖੜੀ ਹੈ ਕਿ ਛੱਤ ਤੇ ਖੜੀ ਆ ਉਹ?
ਹਾਂ ਹਾਂ, ਉਹ ਸਾਰੀ ਚੱਲੀ ਜਾਂਦੀ ਨਾ ਉਧਰ।
ਅੱਛਾ।
ਉਹ ਸਾਰੀ ਕਰਕੇ ਖੜੀ ਹੈ।
ਠੀਕ ਹੈ।
ਉਹ ਤਾਂ ਉੱਪਰ ਜਾਣ ਹੀ ਨਹੀਂ ਦਿੰਦੇ ਗੇ ਇੰਨੇ ਟਾਈਮ ਉੱਤੇ ਤਾਂ।
ਹਾਂ, ਮੈਂ ਕਿਹਾ ਇੰਨੀ ਉੱਚੀ ਖੜੀ ਆ ਨਾ।
ਚਾਰ ਵਜੇ ਤੋਂ ਬਾਅਦ ਤਾਂ ਵੈਸੇ ਹੀ ਬੰਦ ਕਰ ਦਿੰਦੇ ਆ। ਤੇਰੀ ਨਿਗਾਹ ਵੇਖ ਪਈ।
ਹਾਂ, ਮੈਂ ਕਹੀ ਜਾਂਦੀ ਵੀ ਛੱਤ ਤੇ ਖੜੀ ਆ ਕਿ ਕਿਵੇਂ ਖੜੀ ਆ ਉਹ।
ਹਾਂ।
ਨਾਮ ਸੱਚੀ ਵਡਿਆਈ, ਸਾਚੈ ਤਖਤ ਵਡਾਈ ਹੈ। ਸਤਜੁਗ ਸਤ ਸੰਤੋਖ ਸਰੀਰਾ, ਸਤ ਸਤ ਵਰਤੈ ਸਹਿਜ ਸਰੀਰਾ। ਸੱਚਾ ਸਾਹਿਬ ਸੱਚੈ ਪੁਰਖ, ਸਾਚੈ ਹੁਕਮ ਚਲਾਈ ਹੈ। ਸਤ ਸੰਤੋਖੇ ਸਤਿਗੁਰ ਪੂਰਾ।
ਕਿੰਨੀ ਬਰੀਕ ਇੱਟ ਆ ਦੇਖ।
ਹਾਂ।
ਨਹੀਂ, ਇਹ ਫਿਰ ਬਣਵਾਉਂਦੇ ਹੋਣੇ ਸਪੈਸ਼ਲ।
ਹਾਂ, ਸਪੈਸ਼ਲ ਬਣਵਾਉਂਦੇ ਇਹ ਹੋ ਸਕਦਾ।
ਆਹ ਕੇ ਇੱਥੇ ਵੀ ਕੀਤਾ ਹੋਇਆ, ਰੰਗ ਰੋਗਨ ਜਿਹਾ ਕਰ ਰੱਖਿਆ। ਹਾਂ, ਹਨੇਰਾ ਜਿਹਾ ਪੈਣ ਲੱਗ ਗਿਆ ਹੁਣ ਤਾਂ।
ਫਿਰ ਇਹਦੇ ਕਰਕੇ।
ਆਹ ਉਦੋਂ ਜਦੋਂ ਅਸੀਂ ਆਏ ਨਾ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਵੇਲੇ, ਉਦੋਂ ਆਹ ਬਣੀ ਜਾਂਦਾ ਸੀ ਇੱਧਰਲਾ ਆਹ।
ਅੱਛਾ, ਇਹ ਰਿਪੇਅਰ ਹੋਈ ਵੀ ਇੱਥੇ?
ਇਹ ਸਾਰੀ ਰਿਪੇਅਰ ਹੋਈ ਆ, ਹਾਂ। ਇਦੋਂ ਬਾਅਦ ਹੀ ਆ ਦੇਖ ਇੱਧਰ, ਉਹ ਦੇਖ, ਆਪਾਂ ਕਹਿੰਦੇ ਸੀ ਨਾ ਕੌਣ ਕਿਵੇਂ ਖੜੀ ਹੈ ਲੇਡੀ।
ਹਾਂ, ਲੇਡੀਜ਼ ਇੱਧਰ।
ਹਾਂ, ਉਹ ਦੇਖ।
ਦੇਖੋ ਕਿੰਨੀਆਂ ਚੜ੍ਹਦੀਆਂ, ਗੱਲ ਕਰਕੇ ਕਿਵੇਂ ਹਨਾ ਉਹ ਕਰ।
ਹੂੰ, ਇੰਨੀ ਉਚਾਈ ਤੇ ਤਾਂ ਊਂ ਡਰ ਜਾ ਲੱਗਦਾ ਐ ਖੜਨਾ।
ਪਰਮਾਤਮਾ।